ਰੋਜ਼ ਜੂਸ ਪੀਣਾ ਚਾਹੀਦਾ, ਸਿਹਤ ਬਣਦੀ ਇਹਦੇ ਨਾਲ।
ਤੇਰੀ ਤਾਂ ਬਣੀ ਨਹੀਂ।
ਓ ਚਾਚੀ, ਕਿੱਥੇ ਚੱਲੀ ਆ?
ਵੇ ਕੰਮ ਜਾ ਕੇ ਆਉਣੀ ਆ।
ਉਹ ਚਾਚੀ, ਚਾਚੀ ਕਿੱਥੇ ਚੱਲੀ ਆ? ਉਹ ਦਾਦੇ, ਚਾਚੀ ਕਿੱਥੇ ਚੱਲੀ ਆ? ਉਹ ਦਾਦੇ, ਦਾਦੇ, ਚਾਚੀ।
ਕੰਜਰੋ, ਢੱਠੇ ਖੂਹ ਚ।
ਇਹਦਾ ਪਲੱਗ ਖਰਾਬ ਐ, ਪਲੱਗ ਲੈ ਕੇ ਆ।
ਪਲੱਗ ਖਰਾਬ ਆ, ਮੈਂ ਲੈ ਕੇ ਆਉਣਾ।
A few moments later.
ਅੱਲਾ ਬਾਈ ਪਲੱਗ। ਬਾਈ ਯਾਰ, ਜੇਕਰ ਮੈਂ ਆਪਦੀ ਮਾਂ ਦੀ ਗੱਲ ਸੁਣੀ ਹੁੰਦੀ ਨਾ, ਤਾਂ ਅੱਜ ਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਵੈਸੇ ਆਖਿਆ ਕਿਸ ਤੇਰੀ ਮਾਂ ਨੇ?
ਉਹੀ ਤਾਂ ਸੁਣਿਆ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ, ਐਤਕੀ ਵੋਟ ਬੋਕਰ ਨਹੀਂ ਪਾਵੇ।
ਤਵਾ ਮਾਰ ਕੇ ਮੂਦਾ ਕਰਦੂ ਕੁੱਤਾ।
ਬਾਈ ਯਾਰ, ਗਰਮਾ ਗਰਮ ਪਕੌੜੇ ਦੇਈ ਯਾਰ।
ਲਓ ਜੀ।
ਉਹ ਯਾਰ, ਇਹ ਤਾਂ ਠੰਡੇ ਆ।
ਬ੍ਰੈਡ ਖਾ ਲਾ ਭਰਾਵਾ।
ਉਹ ਲਿਆ ਲਿਆ, ਚੱਲ ਬ੍ਰੈਡ ਹੀ ਲਿਆ। ਉਹ ਯਾਰ, ਆ ਵੀ ਠੰਡੇ ਆ। ਉਹ ਐ ਨਹੀਂ ਯਾਰ, ਆਪਾਂ ਨੂੰ ਤਾਂ ਪੂਰਾ ਗਰਮਾ ਗਰਮ ਚੀਜ਼ ਖਾਣ ਦਾ ਸਵਾਦ ਆਉਂਦਾ। ਉਹ ਚਾਚਾ, ਜਲਦੀ ਕਰ, ਡਿਸ਼ ਸਹੀ।
ਕਰਦੇ ਯਾਰ ਜਲਦੀ ਚਾਚਾ, ਭਾਇਆ ਇੱਥੇ ਗਦਰ ਫਿਲਮ ਟੱਪ ਜੂ।
ਉਹ ਜਲਦੀ ਕਰ ਯਾਰ, ਇਹ ਕਰਦਾ ਨਹੀਂ
ਠੰਡੀ ਦਾਣੇ ਨਲਕਾ ਪੱਟ ਦੇਣਾ।